ਜਾਣਦੇ ਹੋ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਔਰ ਨੈਸ਼ਨਲ ਕਮਿਸ਼ਨਰ ਅਰਵਿੰਦ ਕੇਲਦੀਵਾਲ ਜੀ ਨੇ ਜਿਹੜਾ ਯੁੱਧ ਨਸ਼ੇ ਵਿਰੁੱਧ ਸ਼ੁਰੂ ਕੀਤਾ ਇਹਨੂੰ ਬਹੁਤ ਕਾਮਯਾਬੀ ਮਿਲ ਰਹੀ ਹੈ ਔਰ ਹੁਣ ਤੱਕ ਜਿਹੜਾ ਹੈਗਾ ਇਹਦੇ ਵਿੱਚ 2100 23 2384 ਜਿਹੜੇ ਹੈਗੇ ਉਹ ਐਫਆਰ ਹੋਈਆਂ ਤੇ 4142 ਜਿਹੜੇ ਹੈਗੇ ਆ ਉਹ ਪੈਡਲਰ ਤੇ ਜਿਹੜੇ ਸਮੱਗਲਰ ਹੈ ਉਹ ਫੜੇ ਗਏ ਆ ਤੇ ਇਹਨਾਂ ਕੋਲੋਂ ਮਤਲਬ ਇਹਦੇ ਵਿੱਚੋਂ 50 ਬੰਦੇ ਜਿਹੜੇ ਹੈਗੇ ਆ ਉਹ ਜਿਹੜੇ ਮਤਲਬ ਵੱਡੇ ਨਸ਼ਾ ਤਸਕਰ ਸੀਗੇ ਔਰ ਉਹ ਭਜਨ ਦੀ ਕੋਸ਼ਿਸ਼ ਕਰ ਰਹੇ ਸੀਗੇ ਔਰ ਰਿਟੈਲੀਏਟਰੀ ਫਾਇਰ ਦੇ ਵਿੱਚ ਇੰਜਰ ਹੋਏ ਆ ਉਹ ਤੇ ਇਸੇ ਤਰ੍ਹਾਂ ਜਿਹੜੇ 49 ਬੰਦੇ ਆ ਇਹਨਾਂ ਦੀ ਜਿਹੜੀ ਹੈਗੀ ਆ ਪ੍ਰਾਪਰਟੀ ਜਿਹੜੀ ਹੈਗੀ ਆ ਜਿਹੜੀ ਇਹਨਾਂ ਨੇ ਸਰਕਾਰੀ ਜਗ੍ਹਾ ਦੇ ਉੱਤੇ ਡਰੱਗ ਮੰਡੀ ਦੇ ਨਾਮ ਜਿਹੜੀ ਬਣਾਏ ਹੋਏ ਸੀ ਬੁਕਾਰ ਬਣਾਏ ਹੋਏ ਸੀਗੇ ਉਹਨਾਂ ਤੇ ਕਾਰਵਾਈ ਹੋਈ ਆ ਇਸ ਤੋਂ ਸਵਾਇ ਜਿਹੜਾ ਇਸ ਬਜਟ ਦੇ ਵਿੱਚ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਔਰ ਸਾਡੇ ਫਾਈਨੈਂਸ ਮਿਨਿਸਟਰ ਨੇ ਇੱਕ ਬਹੁਤ ਵੱਡਾ ਬੂਸਟ 400 ਜਿਹੜਾ 38 ਕਰੋੜ ਰੁਪਏ ਜਿਹੜੇ ਹੈਗੇ ਆ ਸਾਡੇ ਜਿਹੜੇ ਹੈਗੇ ਆ ਉਹ ਯੁੱਧ ਨਸ਼ੇ ਵਿਰੁੱਧ ਨੂੰ ਜਿਹਦੇ ਵਿੱਚ ਐਂਟੀ ਡਰੋਨ ਸਿਸਟਮ ਹੈ 5000 ਹੋਮ ਗਾਰਡਸ ਹੈ ਔਰ ਹੈੱਡ ਕੁਆਟਰ ਨੂੰ ਸਟਰੈਂਥਨ ਕਰਨਾ ਹੈ ਐਮਰਜੈਂਸੀ ਰਿਸਪੌਂਸ ਵੀਹਿਕਲਸ ਹੈ ਜਿਹਦੇ ਵਿੱਚ 758 ਫੋਰ ਵੀਲਰ ਆ 916 ਜਿਹੜੇ ਹੈਗੇ ਆ ਉਹ 2 ਵੀਲਰ ਹੈਗੇ ਆ ਇਸੇ ਤਰ੍ਹਾਂ ਡਰੱਗ ਸੈਂਸਰਸ ਵਾਸਤੇ 150 ਕਰੋੜ ਰੁਪਈਆ ਇਹ ਇੱਕ ਬਹੁਤ ਤੁਸੀਂ ਕਹੋ ਕਿ ਕੰਸਲਟੈਂਟ ਜਿਹੜਾ ਇੱਕ ਪੱਕਾ ਦ੍ਰਿੜ ਨਿਸ਼ਚੈਣ ਲ ਕੀਤਾ ਹੋਇਆ ਜਿਹੜਾ ਫੈਸਲਾ ਹੈਗਾ ਕਿ ਜਿਹੜੀ ਇਹ ਹੁਣ ਨਸ਼ੇ ਪੰਜਾਬ ਦੇ ਵਿੱਚ ਹਾਲਤ ਇਹ ਹੋ ਗਈ ਆ ਕਿ ਬਾਰਡਰ ਸਕਿਉਰਿਟੀ ਫੋਰਸ ਵਾਲੇ ਇਹ ਕਹਿੰਦੇ ਆ ਪਹਿਲਾਂ 12 ਲੋਕ ਭੇਜਦੇ ਸੀ ਹਰ ਵਨ ਹੁਣ ਜਦੋਂ ਪੈਕੇਟ ਗੇਰਦੇ ਸੀ ਡਰੋਨ ਨਾਲ ਗੇਰਦੇ ਸੀ ਹੁਣ ਕੋਈ ਚੱਕਣ ਨਹੀਂ ਜਾਂਦਾ ਉੱਥੇ ਉਹ ਡਰਦੇ ਆ ਵੀ ਸਾਡੇ ਗਿੱਟੇ ਸਿੱਖੇ ਜਾਣਗੇ ਇਹ ਹਾਲਤ ਹੋ ਗਈ ਆ ਜਦੋਂ ਸਾਡੇ ਕੋਲੇ ਡਰਗ ਸੈਂਸਰਸ ਹੋ ਗਿਆ ਸਾਨੂੰ ਪਤਾ ਲੱਗ ਗਿਆ ਕਿ ਪੈਟਰਨਰ ਕਿਹੜੇ-ਕਿਹੜੇ ਆ ਔਰ ਨਸ਼ਾ ਕਰਨ ਵਾਲੇ ਕਿਹੜੇ ਕਿਹੜੇ ਆ ਜਿਹੜੇ ਨਸ਼ਾ ਕਰਨ ਵਾਲੇ ਉਹਨਾਂ ਦਾ ਇਲਾਜ ਕਰਨ ਵਾਸਤੇ ਪਹਿਲਾਂ ਸਾਡੇ ਜਿੰਨੇ ਵੀ ਪ੍ਰਾਈਵੇਟ ਖਾਸ ਕਰਕੇ ਡੀ ਐਡਿਕਸ਼ਨ ਸੈਂਟਰ ਸਰਕਾਰੀ ਵੀ ਅੱਧੇ-ਅੱਧੇ ਖਾਲੀ ਹੁੰਦੇ ਸੀ ਮਤਲਬ 20 ਤੋਂ 25% ਉਹਦੀ ਓਕੂਪੈਂਸੀ ਸੀ ਹੁਣ ਉਹ ਸਾਰੇ 85-90% ਤੇ ਪਹੁੰਚ ਗਏ ਆ ਲੋਕ ਆਪਣੇ ਬੱਚਿਆਂ ਨੂੰ ਲੋਕ ਖੁਦ ਵੀ ਆ ਰਹੇ ਆ ਆਪਣੇ ਬੱਚਿਆਂ ਨੂੰ ਵੀ ਲੈ ਕੇ ਆ ਰਹੇ ਆ ਔਰ ਸਾਡੇ ਜਿਹੜੇ ਜਿੰਨੇ ਵੀ ਸਾਡੇ ਹੋਟ ਸੈਂਟਰ ਆ ਉਹਦੇ ਚੋਂ ਵੱਧ ਲੋਕ ਦਵਾਈ ਲੈਣ ਆ ਰਹੇ ਆ ਸੋ ਜਿਹੜਾ ਮੈਡੀਸਨ ਦਾ ਮੈਡੀਕਲ ਮੈਡ ਜਿਹੜੀਆਂ ਸੀਗੀਆਂ ਦਵਾਈਆਂ ਉਹਨਾਂ ਦਾ ਮਿਸਯੂਜ਼ ਵੀ ਘਟਿਆ ਇਹਦੇ ਨਾਲ ਉਹ ਵੀ ਅਸੀਂ ਇਨਫੋਰਸਮੈਂਟ ਕੀਤੀ ਆ ਤੇ ਇਸੇ ਤਰ੍ਹਾਂ ਜਿਹੜਾ ਹੈਗਾ ਤੁਹਾਡਾ ਸਕਿੱਲ ਡਿਵੈਲਪਮੈਂਟ ਉਹਦੇ ਨਵੇਂ ਸੈਂਟਰ ਕ੍ਰੀਏਟ ਕਰ ਰਹੇ ਆ ਸਾਰੇ ਪਿੰਡਾਂ ਦੇ ਵਿੱਚ ਖੇਡ ਦੇ ਮੈਦਾਨ ਬਣ ਰਹੇ ਆ ਪਾਰਕ ਬਣ ਰਹੇ ਆ ਇਨਡੋਰ ਜਿਮ ਬਣ ਰਹੇ ਆ ਤਾਂ ਕਿ ਬੱਚੇ ਜਿਹੜੇ ਹੈਗੇ ਆ ਉਹ ਐਜੂਕੇਸ਼ਨ ਨਾਲ ਔਰ ਸਪੋਰਟਸ ਦੇ ਨਾਲ ਜੁੜਨ ਸਕਿੱਲ ਡਿਵੈਲਪਮੈਂਟ ਦੇ ਨਾਲ ਜੁੜਨ ਰੋਜ਼ਗਾਰ ਦੇ ਨਾਲ ਜੁੜਨ ਤੇ ਨਾਰਕੋਟਿਕ ਅਨੋਨਿਮਸ ਔਰ ਅਲਕੋਹੋਲਿਕ ਅਨੋਨਿਮਸ ਇਹ سپورਟ ਗਰੁੱਪ ਜਿਹੜੇ ਹੈਗੇ ਆ ਸਟਿਗਮਾ ਨੂੰ ਫਾਈਟ ਕਰਨ ਲਈ ਇਹ ਕ੍ਰੀਏਟ ਕੀਤੇ ਜਾ ਰਹੇ ਆ ਤੋ ਇੱਕ ਕੋਲ ਮਲਾ ਕੇ ਜਿਹੜਾ ਹੈਗਾ ਇਹ ਜਿਹੜਾ ਯੁੱਧ ਨਸ਼ੇ ਵਿਰੁੱਧ ਇਹਨੂੰ ਲੋਕਾਂ ਤੋਂ ਭਰਮਾ ਹੰਗਾਰਾ ਮਿਲ ਰਿਹਾ ਕਮਿਊਨਿਟੀ ਦੀ ਪਾਰਟਿਸਪੇਸ਼ਨ ਵੱਧ ਰਹੀ ਆ ਔਰ ਸਾਰੇ ਪਿੰਡਾਂ ਦੇ ਵਿੱਚ ਸਿਹਤ ਕਮੇਟੀਆਂ ਬਣਾਤੀਆਂ ਯੂਥ ਦੀਆਂ ਜਿਹੜੀਆਂ ਹੈਗੀਆਂ ਉਹ ਕਮੇਟੀਆਂ ਬਣਾਤੀਆਂ ਜਿਹੜੀਆਂ ਕਿ ਨਸ਼ਾ ਵਿਰੋਧੂ ਕਮੇਟੀਆਂ ਦੇ ਤਰ੍ਹਾਂ ਕੰਮ ਕਰ ਰਹੀਆਂ ਔਰ ਜਿਹੜੇ ਬੱਚੇ ਨਸ਼ਾ ਨਹੀਂ ਕਰਦੇ ਸੀ ਜਾਂ ਜਿਹੜੇ ਨਸ਼ਾ ਛੱਡ ਚੁੱਕੇ ਆ ਉਹ ਅੱਗੇ ਆ ਰਹੇ ਆ ਉਹ ਮਤਲਬ ਦੇ ਆਰ ਬਕਮਿੰਗ ਏਜੰਟਸ ਆਫ ਚੇਂਜ ਜਿਹੜਾ ਬਦਲਤਾ ਪੰਜਾਬ ਆ ਜਿਹੜਾ ਬਦਲਦਾ ਪੰਜਾਬ ਹੈ ਉਹਦੇ ਸਾਰੇ ਬ੍ਰਾਂਡ ਐਂਬੈਸਡਰ ਬਣ ਰਹੇ ਆ ਸੋ ਇਹ ਬਹੁਤ ਇੱਕ ਅੱਛੀ ਜਿਹੜੀ ਹੈਗੀ ਆ ਮਤਲਬ ਲੋਕਾਂ ਵੱਲੋਂ ਔਰ ਜਿਹੜਾ ਮੈਂ ਇਹ ਤੁਹਾਨੂੰ ਦੱਸਿਆ ਸੀਗਾ ਕਿ ਬੱਚਿਆਂ ਨੂੰ ਜਿਹੜਾ ਹੈਗਾ ਇਹ ਜਿਹਨੂੰ એનર્ਜੀ ਡਰਿੰਕਸ ਦੇ ਨਾਂ ਦੇ ਉੱਤੇ ਜਿਹਦੇ ਵਿੱਚ ਕੈਫੀਨ ਔਰ 슈ਗਰ ਬਹੁਤ ਜ਼ਿਆਦਾ ਜੋ ਬੱਚਿਆਂ ਲਈ ਹਾਰਮਫੁਲ ਹੈ ਔਰ WHO ਨੇ ਕਿਹਾ ਕਿ 18 ਸਾਲ ਦੇ ਬੱਚਿਆਂ ਨੂੰ ਇਹ ਨਹੀਂ ਦੇਣੀ ਚਾਹੀਦੀ ਉਹਨੂੰ ਅਸੀਂ ਸਕੂਲਾਂ ਵਿੱਚ ਬੈਨ ਕੀਤਾ ਉਹਦਾ ਬਹੁਤ ਸਵਾਗਤ ਹੋਇਆ ਸਰ ਐਸੇ ਕਿੱਥੀ ਜਾਤੀ ਹੈ ਹਾਂਜੀ ਕਿਹਦੇ ਵਾਸਤੇ ਜੀ ਨੇ ਅਜੇ ਅੱਛਾ ਐਫ ਆਈ ਆਰ ਜਿਹੜੀਆਂ ਹੋਈਆਂ ਜਿਹੜੀਆਂ ਟੋਟਲ ਹੁਣ ਤੱਕ ਹੋਈਆਂ 2384 2384 ਔਰ ਜਿਹੜੀਆਂ ਅੱਜ ਤੱਕ ਦੀਆਂ ਜਿਹੜੀਆਂ ਤੁਹਾਡੇ ਕਿਊਮੂਲੇਟਿਵ ਅਰੈਸਟ ਆ 4142 ਡਾਕਟਰ ਸਾਹਿਬ ਇਹ ਦਿੱਤੇ ਵੀਡੀਓ ਵਾਲੀ ਵੀ ਇਸ ਦੇ ਵਿੱਚ ਪੁਲਿਸ ਵਾਲੇ ਨਸ਼ਾ ਦੇ ਵਿੱਚ ਡੁੱਬਦੇ ਹੋਏ ਨਾ ਬੜਾ ਇਹਨੇ ਉਹਨਾਂ ਬਲੈਕ ਸ਼ੀਪਸ ਲਈ ਕਿਸ ਤਰੀਕੇ ਨਾਲ ਕਰ ਉਹ ਲਈ ਕਿਉਂਕਿ ਜੇਕਰ ਜਨਰਲ ਲੋਕ ਕਾਮ ਕਰਨ ਵਾਲੇ ਉਸੇ ਸ਼ਾਰ ਬਾਜਾ ਤੇ ਫਿਰ ਨਮਕਾ ਵੀ ਬਸੇ ਇਹ ਤੁਹਾਡਾ ਇੰਪੋਰਟੈਂਟ ਕੁਐਸਚਨ ਹੈ ਜੀ ਜਿਹੜਾ ਆਮ ਬੰਦਾ ਹੈ ਉਹਨੂੰ ਸਜ਼ਾ ਦਿੱਤੀ ਜਾਏਗੀ ਜੇ ਕੋਈ ਪੁਲਿਸ ਵਾਲਾ ਜਾਂ ਕੋਈ ਪੋਲੀਟੀਸ਼ੀਅਨ ਹੋਏਗਾ ਉਹਨੂੰ ਡਬਲ ਸਜ਼ਾ ਦਿੱਤੀ ਜਾਏਗੀ ਉਹਨਾਂ ਤੇ ਜ਼ਿਆਦਾ ਸਖਤ ਕਾਰਵਾਈ ਹੋਏਗੀ ਜਿਸ ਤਰ੍ਹਾਂ ਮੈਂ ਕਿਹਾ ਵੀ ਜਿਹੜੇ ਬੰਦੇ ਨਸ਼ਾ ਵੇਚਦੇ ਆ ਉਹਨਾਂ ਦੀਆਂ ਸਬਸਿਡੀਆਂ ਵੀ ਜਾਣਗੀਆਂ ਉਹਨਾਂ ਨੂੰ ਕੋਈ ਗਵਰਨਮੈਂਟ ਦੀ ਕੰਸੈਸ਼ਨ ਨਹੀਂ ਮਿਲੇਗੀ ਔਰ ਜੇ ਕੋਈ ਪੁਲਿਸ ਵਾਲਾ ਜਾਂ ਹੋਰ ਕੋਈ ਕਰਮਚਾਰੀ ਜੇ ਕੋਈ ਨਸ਼ੇ ਦੇ ਵਿੱਚ ਇਹਦੇ ਵਿੱਚ ਲਿਪਤ ਹੋਏਗਾ ਤਾਂ ਉਹਨਾਂ ਦੀਆਂ ਨੌਕਰੀਆਂ ਵੀ ਜਾਣਗੀਆਂ ਨਾਲ ਤੇ ਮਤਲਬ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਏਗੀ ਉਹਦੇ ਵਿੱਚ ਕਿਸੇ ਨੂੰ ਕਿਸੇ ਨੂੰ ਕੋਈ ਰਾਤ ਨਹੀਂ ਹੋएगी ਇਹਦੇ ਵਿੱਚ ਸਰ ਇੱਕ ਅਜਾ ਐਮਐਡੀ ਅਰੁਣਾ ਚੌਧਰੀ ਜੀ ਨੇ ਉਹਦੀ ਗੱਲ ਕੀਤੀ ਵੀ ਦਸਤਖਤਾਂਾਂ ਚ ਕਾਫੀ ਵੱਡੀ ਗਿਰਤੀ ਰਿਵਿਸ਼ਨਸ ਲੈ ਕੇ ਅੰਸਰ ਆਰਡਰ ਜੁੜਾਇਆ ਬ੍ਰੈਸ ਕੈਂਸਰ ਦਾ ਸਮਾਜ ਨੂੰ ਮਹਿਰਾਮ ਬਣਾਉਣਾ ਸੀ ਤਾਂ ਇਹ ਸੀਕਰਟਰੀ ਹੈੱਥ ਸੈਕਟਰ ਰਿਲੇਸ਼ਨਸ਼ਿਪ ਖੇਤਰ ਨਾਲ ਗੱਲ ਹਾਂਜੀ ਇਹ ਇਹ ਇਹਦੇ ਵਿੱਚ ਅਸੀਂ ਜਿਹੜਾ ਹੈਗਾ ਨਾ ਸਾਡਾ ਤਿੰਨ ਚੀਜ਼ਾਂ ਉਹਦੇ ਚ ਆਈਆਂ ਜਿਹੜੇ 30 ਪਲੱਸ ਹੈ ਸਾਰੀ ਪਾਪੂਲੇਸ਼ਨ ਦੀ ਸਕਰੀਨਿੰਗ ਕਰਨ ਜਾ ਰਹੇ ਆ ਜੀ ਅਸੀਂ ਇਸ ਸਾਲ ਦੇ ਵਿੱਚ ਜਿਹਦੇ ਵਿੱਚ ਹਾਈਪਰਟੈਨਸ਼ਨ ਡਾਇਬੀਟੀਜ਼ ਤੇ ਉਹਦੇ ਚ ਕੈਂਸਰ ਤਿੰਨ ਹੈਗੇ ਆ ਜੀ ਸਰਵਾਈਕਲ ਬ੍ਰੈਸਟ ਕੈਂਸਰ ਐਂਡ ਓਰਲ ਕੈਂਸਰ ਬੋੜਾ ਮੂੰਹ ਦਾ ਕੈਂਸਰ ਇਹਨਾਂ ਦਾ ਸਕਰੀਨਿੰਗ ਕਰਕੇ ਇਹਨਾਂ ਸਾਰਿਆਂ ਦਾ ਅਸੀਂ ਕਿਉਂਕਿ ਜਿਹੜਾ ਸਰਵਾਈਕਲ ਕੈਂਸਰ ਹੈ ਇਹ ਪ੍ਰੀਵੈਂਟੇਬਲ ਵੀ ਆ ਔਰ ਕਿਉਰੇਬਲ ਵੀ ਆ ਜਦੋਂ अर्ली ਡੀਕੋਪ ਲਿਖਿਆ ਕਹਿੰਦੇ ਉਹਨਾਂ ਜਦੋਂ अर्ली ਸਟੇਜ ਤੇ ਡਾਇਗਨੋਸ ਹੋ ਜਾਏ ਕੈਂਸਰ ਇਫ ਡਿਟੈਕਟਡ अर्ली ਇਜ਼ ਕਿਉਰੇਬਲ ਐਂਡ ਇਟਸ ਪ੍ਰੀਵੈਂਟੇਬਲ ਆਲਸੋ ਜਿਹੜੇ ਕੈਂਸਰ ਦੇ ਸਾਰੇ ਕਾਰਨ ਆ ਉਹ এনवायरमेंटਲ ਤੁਹਾਡੀ ਡਾਈਟ ਨਾਲ ਰਿਲੇਟਡ ਲਾਈਫਸਟਾਈਲ ਨਾਲ ਰਿਲੇਟਡ ਹੈ ਗਿਆ ਉਹ 10 ਕਾਰਨ ਅਸੀਂ ਆਇਡੈਂਟੀਫਾਈ ਕੀਤੇ ਆ ਉਹ ਵੀ ਲਾਈਫਸਟਾਈਲ ਮੋਡੀਫਿਕੇਸ਼ਨ ਵੀ ਅਸੀਂ ਉਹਦੇ ਵਿੱਚ ਚਾਹੇ ਉਹ ਤੁਹਾਡਾ ਜਿਹੜਾ weight management ਹੋਵੇ ਉਹਦੇ ਵਿੱਚ ਜਿਹੜਾ ਖਾਣਾ ਤੁਸੀਂ ਖਾਣਾ ਜੇ ਉਹ plant based ਹੋਏਗਾ ਫਰੂਟਸ ਐਂਡ ਵੈਜੀਟੇਬਲਸ ਉਹਦੇ ਐਂਟੀਆਕਸੀਡੈਂਟਸ ਹੁੰਦੇ ਆ ਜੇ ਤੁਸੀਂ ਫਰਾਈਡ ਸਟੱਫ ਖਾਂਦੇ ਹੋ ਤੇ ਉਹਦੇ ਨਾਲ ਜ਼ਿਆਦਾ ਜਿਹੜਾ ਕੈਂਸਰ ਦੇ ਚਾਂਸ ਹੁੰਦੇ ਆ স্মੋਕਿੰਗ ਨੋਨ ਰਿਸਕ ਫੈਕਟਰ ਹੈ ਡਰਿੰਕਿੰਗ ਨੋਨ ਰਿਸਕ ਫੈਕਟਰ ਹੈ ਬਹੁਤ ਸਾਰੇ ਨੋਨ ਰਿਸਕ ਫੈਕਟਰ ਹੈਗੇ ਆ ਤੇ ਉਹਨਾਂ ਨੂੰ ਅਵਾਇਡ ਕੀਤਾ ਜਾ ਸਕਦਾ ਹੈ ਹੈਰਿਡਿਟਰੀ ਬਹੁਤ ਕਾਟ ਕੰਟਰੀਬਿਊਸ਼ਨ ਹੈ ਉਹਦੀ ਬਾਕੀ ਜਿਹੜੇ ਸਾਰੇ ਹੈਗੇ ਆ ਉਹ এনवायरमेंटਲ ਜਾਂ ਡਾਈਟ ਨਾਲ ਰਿਲੇਟਡ ਜਿਹੜੇ ਮਤਲਬ ਜਿੰਨੇ ਵੀ ਫੈਕਟਰ ਹੈਗੇ ਆ ਉਹਨਾਂ ਨੂੰ ਦੇਖ ਕੇ ਨਾਲ 올 ਵੀ ਕੰਟਰੋਲਡ ਡਾਕਟਰ ਸਰ ਸਰਹੰਦਪੁਰ ਤੋਂ ਆਵਣਾ ਨਸ਼ਾ ਪਰ ਐਟੀਟਿਊਡ ਸਿਸਟਮ ਦੇ ਨਾਲ ਜਾਂ ਬੀਐਸਸੀ ਵੈਸੀ ਕਿ ਲੈਰੋਫਰ ਬੋਲ ਰਿਹਾ ਬੋਲ ਜੀਦਾ ਅਨੁਸਾਰ ਬੀਤੇ ਦਿਨ ਜਮੂ ਕਸ਼ੀਦ ਦੀ ਜਿਹੜੀ ਸੈਮੀ ਜਿਹੜੀ ਉਹਦੇ ਵਿੱਚ ਇਹ ਕਹ ਰੱਖੀ ਗਈ ਕਿ ਪੰਜਾਬ ਤੋਂ ਜਿਹੜਾ ਨਸ਼ਾ ਹੈ ਉਹ ਜੰਮੂ ਜਾਂ ਉੱਤਰਾਕਾਸ਼ਾਇ ਤੋਂ ਜ਼ਿਆਦਾ ਸਪਲਾਈ ਕੀਤਾ ਜਾ ਰਿਹਾ ਹੈ ਔਰ ਦਿਨਾਲ ਮੌਜੂਦ ਜਨਕੀ ਸਨੇਹ ਦੇ ਸੁਭਿਆਲੇ ਦੋਖ ਰਹੇ ਨੇ ਲੱਗਦਾ ਕਿ ਇਹ ਵੀ ਬਹੁਤ ਵੱਡਾ ਚਿੰਤਾ ਦਾ ਮਸਲਾ ਬਣਿਆ ਹੋਇਆ ਹੈ ਦੇਖੋ ਪੰਜਾਬ ਦੇ ਵਿੱਚ ਨਸ਼ਾ ਪ੍ਰੋਡਿਊਸ ਨਹੀਂ ਹੁੰਦਾ ਠੀਕ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਆਂਦਾ ਹੈ ਪਾਕਿਸਤਾਨ ਤੋਂ ਆਂਦਾ ਹੈ ਔਰ ਜਿੱਥੇ ਤੱਕ ਇਹ ਹੈਗਾ ਤੁਹਾਡਾ ਨਾ ਜੀ ਕੋਈ ਮਤਲਬ ਸੋਰਸ ਆਫ ਇਨਫੋਰਮੇਸ਼ਨ ਮੈਨੂੰ ਪਤਾ ਨਹੀਂ ਹੈ ਇਹ ਇਹ ਗੱਲ ਠੀਕ ਹੈ ਕਿ ਪਾਕਿਸਤਾਨ ਪਹਿਲਾਂ ਪੰਜਾਬ ਨੂੰ ਜ਼ਿਆਦਾ ਟਾਰਗੇਟ ਕਰਦਾ ਸੀ ਹੁਣ ਉਹਨੇ ਕਸ਼ਮੀਰ ਨੂੰ ਵੀ ਟਾਰਗੇਟ ਕਰ ਰਿਹਾ ਹੈ ਰਾਜਸਥਾਨ ਜਿੱਥੇ-ਜਿੱਥੇ ਵੀ ਬਾਰਡਰ ਲੱਗਦਾ ਉਹਨਾਂ ਨੂੰ ਸਾਰਿਆਂ ਨੂੰ ਟਾਰਗਟ ਉਹਨਾਂ ਨੂੰ ਸਾਰਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਔਰ ਗੁਜਰਾਤ ਪੋਰਟ ਤੋਂ ਬਹੁਤ ਵੱਡੀ ਕਨਸਾਈਨਮੈਂਟਸ ਭੜੀਆਂ ਗਈਆਂ ਹਨ ਮਹਾਰਾਸ਼ਟਰ ਤੋਂ ਭੜੀਆਂ ਗਈਆਂ ਤੇ ਦੂਜੇ ਪਾਸੇ ਜਿਹੜਾ ਸਾਡੇ ਬਰਮਾ ਦੇ ਨਾਲ ਨਾਰਥ-ਈਸਟ ਸਟੇਟ ਲੱਗਦੇ ਆ ਉੱਥੋਂ ਵੀ ਆਂਦਾ ਵਾਇਆ ਨੇਪਾਲ ਵੀ ਆਂਦਾ ਸੋ ਇਹ ਸਾਰੇ ਜਿਹੜੇ ਬਾਰਡਰ ਹੈ ਸਾਡੇ ਪੋਰਸ ਹੈ ਇਹਦੇ ਅਲੱਗ-ਅਲੱਗ ਸੋਰਸਸ ਆ ਗਿਆ ਉਹ ਮਤਲਬ ਇਹ ਕੋਈ ਪੰਜਾਬ ਦੀ ਸਮੱਸਿਆ ਨਹੀਂ ਹੈ ਇਹ ਪੰਜਾਬ ਟਰਾਂਜ਼ਿਟ ਸਟੇਟ ਸੀਗਾ ਹੁਣ ਪੰਜਾਬ ਇੱਕ ਵਿੱਤਮ ਸਟੇਟ ਹੈ ਤੇ ਅਗਲੇ ਜਿਹੜੇ ਵਿਕਟਮ ਆ ਉਹ ਹਰਿਆਣਾ ਚ ਵੀ ਬਹੁਤ ਆ ਇਹ ਕਸ਼ਮੀਰ ਆਪਣੇ ਜੰਮੂ ਐਂਡ ਕਸ਼ਮੀਰ ਦੇ ਵਿੱਚ ਵੀ ਆ ਉਹਨਾਂ ਦਾ ਜਿਹੜੇ ਸਾਡੇ ਦੇਸ਼ ਦੇ ਬਾਹਰ ਦੁਸ਼ਮਣ ਬੈਠੇ ਆ ਉਹ ਉਹਨਾਂ ਨਾਲ ਤਾਂ ਤੁਸੀਂ ਕਿਹਾ ਵੀ ਆਪਾਂ ਡਰੋਨ ਦੇ ਐਂਟੀ ਡਰੋਨ ਸਿਸਟਮ ਜੜਕ ਲਾਂਗੇ ਜਿਹੜੇ ਦੇਸ਼ ਦੇ ਅੰਦਰ ਆ ਗਏ ਆ ਆਫਟਰ ਆਲ ਜੇ ਗੁਜਰਾਤ ਤੋਂ ਜਾਂ ਮਹਾਰਾਸ਼ਟਰ ਤੋਂ ਇੱਥੇ ਆ ਰਿਹਾ ਤਾਂ ਉਹ ਕਿੰਨੀਆਂ ਰਸਤੇ ਵੀ ਸਟੇਟਸ ਪੈਂਦੀਆਂ ਮੋਸਟਲੀ ਬੀਜੇਪੀ ਰੂਟ ਸਟੇਟਸ ਆ ਜਿਹੜੀ ਨਾਰਕੋਟਿਕਸ ਕੰਟਰੋਲ ਬਿਊਰੋ ਆ ਅਸੀਂ ਉਹਨਾਂ ਦੇ ਨਾਲ ਵੀ ਕਰ ਰਹੇ ਆ ਕੋਆਰਡੀਨੇਸ਼ਨ ਤੇ ਉਹਨਾਂ ਦਾ ਫਰਜ ਆ ਜੀ ਜਿਹੜੀ ਇੰਟਰ ਸਟੇਟ ਆ ਜਾਂ ਇੰਟਰ ਕੰਟਰੀ ਆ ਜੀ ਉੱਥੇ ਡਾਕਟਰ ਸਾਹਿਬ ਆਪਣੀ ਪੰਜਾਬ ਦੀ ਪੁਲਿਸ ਦੇ ਸਟੇਪ ਕਾਜ਼ਸ ਹੈਗੇ ਤੇ ਲੱਗਦਾ ਕਿ ਉੱਥੇ ਵੀ ਤੇ ਰਾਤੀ ਦੀ ਕਿੰਨਾ ਕਿਤੇ ਜ਼ਿਆਦਾ ਨਹੀਂ ਕਰਾਂਗੇ ਜੀ ਬਿਲਕੁਲ ਕਰਾਂਗੇ ਉਹਦੇ ਤੇ ਵੀ ਉਹਦੇ ਤੇ ਵੀ ਅਸੀਂ ਪੂਰੀ ਨਜ਼ਰ ਰੱਖ ਰਹੇ ਹਾਂ ਉਹ ਵੀ ਕਰਾਂਗੇ ਅਸੀਂ ਬਟ ਉੱਥੇ ਜਿਸ ਤਰ੍ਹਾਂ ਇੱਥੇ ਅਸੀਂ ਕਰ ਰਹੇ ਹਾਂ ਵੀ ਉਹਦੇ ਮਤਲਬ ਇਸ ਤਰ੍ਹਾਂ ਨਹੀਂ